Sarbjit sangrurvi ਦੀ ਰਚਨਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ। ਹੋ ਗਏ ਨਿੱਜੀ ਸਾਰੇ ਅਦਾਰੇ ਜੀ, ਦੇਸ਼ ਵਾਸੀਆਂ ਦੀ ਕਿਸਮਤ ਮੋਈ। ਬਾਰੀ ਬਰਸੀ ਖੱਟਣ ਗਿਆ ਸੀ। ਕੁਝ ਨਾ ਵਿਗੜਿਆ ਦੁੱਲੇ ਬੇਰਾਂ ਦਾ, ਕੁਝ ਨਾ ਵਿਗੜਿਆ ਦੁੱਲੇ ਬੇਰਾਂ ਦਾ। ਵੇਲਾ ਅਜੇ ਵੀ ਸੰਭਲ ਜਾਓ ਭਾਈ, ਵੇਲਾ ਅਜੇ ਵੀ ਸੰਭਲ ਜਾਓ ਭਾਈ। ਨੋਟ ਲੈ ਵੋਟਾਂ ਪਾ ਕੇ ਨਾ ਤੁਸੀਂ ਬਣੋ ਕਸਾਈ, ਨੋਟ ਲੈ ਵੋਟਾਂ ਪਾ ਕੇ ਨਾ ਤੁਸੀਂ ਬਣੋ ਕਸਾਈ। ਕੱਲੇ ਦੀ ਨਾ ਕੋਈ ਸੁਣਦਾ, ਹੋ ਜਾਓ ਇਕੱਠੇ ਸਾਰੇ ਭਾਈ, ਹੋ ਜਾ।